ਨੂੰ ਕਿ ਕਿ ਜਿਹੜਾ ਐਕਸ਼ਨ ਤੁਹਾਡੇ ਵੱਲ ਬੰਦਾ ਲੀਗਲ ਬੰਦਾ ਲਾਫਲ ਬੰਦਾ ਉਹ ਤੁਸੀਂ ਆਪਣਾ ਮੈਂ ਕੁਛ ਨਹੀਂ ਦਿੱਤਾ ਜੀ ਨਾ ਮੈਂ ਕੋਈ ਐਪਲੀਕੇਸ਼ਨ ਦਿੱਤੀ ਸੀ ਨਾ ਮੈਂ ਕਿਸੇ ਹੋਰ ਦਾ ਤੇ ਲਿਖ ਕੇ ਦਿੱਤਾ ਜੇਕਰ ਸ਼੍ਰੀ ਅਕਾਲਤਾਰ ਸਾਹਿਬ ਤੇ ਇਹਨੇ ਜਾ ਕੇ ਦੋਸ਼ੀ ਮੰਨਿਆ ਜੇ ਨੇ ਆਪ ਬਿਆਨ ਦੇ ਕੇ ਦੋਸ਼ੀ ਮੰਨਿਆ ਇੱਥੇ ਆ ਕੇ ਵੀ ਲਿਖ ਕੇ ਦੇ ਕੇ ਗਿਆ ਕਿ ਮੈਂ ਦੋਸ਼ੀ ਹਾਂ ਸੋ ਜੇ ਉਹ ਦੋਸ਼ੀ ਮੰਨੇ ਨੇ ਆਪਣੇ ਆਪ ਨੂੰ ਤੇ ਜਿਹੜਾ ਦੋਸ਼ੀ ਮੰਨ ਜਾਵੇ ਤੇ ਜਿਹੜਾ ਹੁਣ ਤੁਸੀਂ ਦੇਖਦੇ ਜੇਲਾਂ ਵਿੱਚ ਵੀ ਦੁਨਿਆਵੀ ਜੇਲਾ ਜਿਹੜੀਆਂ ਦੇਖਦੇ ਉਥੇ ਵੀ ਜੇ ਦੋਸ਼ੀ ਕਹਿੰਦਾ ਕਿ ਮੈਂ ਕਤਲ ਕੀਤਾ ਮੈਂ ਆ ਕੰਮ ਕੀਤਾ ਮੈਂ ਗਲਤੀ ਕੀਤੀ ਹੈ ਤੂੰ ਨੂੰ ਸਜ਼ਾ ਮਿਲਦੀ ਹੈ ਉਹ ਇਹ ਨਹੀਂ ਕਹਿੰਦੇ ਜਾ ਫੇ ਤੂੰ ਕੀਤੀ ਹੈ ਤੇ ਮaaf ਕਰ ਦਿੱਤਾ ਸੋ ਕਾਨੂੰਨ ਜੋ ਇਜਾਸਤ ਦੇ ਕੋ ਕਰਨਗੇ ਤੁਸੀਂ ਦੋਸ਼ੀ ਮੰਨਦੇ ਹੋ ਜਾਂ ਮaaf ਕਰਦੇ ਕੀ ਚੀ ਤੁਸੀਂ ਦੋਸ਼ੀ ਮੰਨਦੇ ਹੋ ਉਹਨਾਂ ਨੇ ਜੀ ਆਪਣੇ ਮaaf ਕਰ ਜੋ ਸਾਰਾ ਸੰਸਾਰ ਮੰਨਦਾ ਮੈਂ ਕੌਣ ਬੈਠਾ ਉਹਨਾਂ ਨੇ ਅਫੀਸ਼ੀਅਲ ਤੋਂ ਆਪਣੇ ਮਾਫੀ ਤੁਹਾਡੇ ਤੋਂ ਮੰਗੀ ਤੁਸੀਂ ਮਾਫੀ ਕਰੋਗੇ ਮੈਂ ਕੁਝ ਨਹੀਂ ਦੇਣੀ ਕਹਿੰਦੀ ਉਸੇ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਦੇ ਅੰਦਰ ਤਾਂ ਕਿ ਤੁਸੀਂ ਵੀ ਆਪਣਾ ਪੱਖ ਆ ਕੇ ਆਪਣਾ ਸਪਸ਼ਟੀਕਰਨ ਦੋ ਇਸ ਚੀਜ਼ ਦੇ ਉੱਤੇ ਔਰ ਉਹਨਾਂ ਨੇ ਦਿੱਤਾ ਵੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਤੇ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਣਾ ਪਿਆ ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ ਉਹਨਾਂ ਦਾ ਕਹਿਣਾ ਇਹ ਹੀ ਭਾਵ ਸੀਗਾ ਕਿ ਮੈਂ ਉਹਨਾਂ ਨੂੰ ਕਦੇ ਮਾਫੀ ਕਰਾਂਗੀ ਜੋ ਕਾਰਵਾਈ ਬਣਦੀ ਹੈ ਉਹ ਕਿਤੇ ਚਾ ਕਿ ਤੁਹਾਡੇ ਕੋਲੋਂ ਪੀਰਾਂ ਨੇ ਕੀ ਬੈ ਡੈਫੀਨਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੇ ਇਸ ਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਉਹਨਾਂ ਨੇ ਕਿ ਦਿਗੀ ਦਿਗੀ ਕੋ ਇਲੈਕਟ੍ਰਿਕ ਕੈਟਰੀ ਕੀਤੀ ਹੈ ਜਾਂ ਸੋਬੋਟੋ ਦਿੱਤੇ ਸਾਰਾ ਨਹੀਂ ਉਹ ਦਸ ਕਰਾ ਕੇ ਗਏ ਨਹੀਂ ਸੋਬੋਟੋ ਦਿੱਤੇ ਉਹਨਾਂ ਨੇ ਦਸ ਕਰਾਈ ਹੈ ਉਹਨਾਂ ਨੇ ਜਿਹੜੀ ਹੈ ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ ਇਸ ਸੋਬੋਟੋ ਹੀ ਲਿੱਤਾ ਗਿਆ ਸੀਗਾ ਔਰ ਉਸ ਦੇ ਉੱਤੇ ਆ ਕੇ ਉਹਨਾਂ ਨੇ ਆਪਣਾ ਜਿਹੜਾ ਹੈ ਬਿਆਨ ਉਹ ਦਸ ਕਰਾ ਕੇ ਗਏ ਨੇ ਅੱਜ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿੰਦਾ ਵਜੇ ਤੇ ਐਡਵਾਈਸ ਲੈ ਕੇ

ਕਿ ਪਿਛਲੇ ਸਭ ਦੇ ਦੌਰਾਨ ਤੁਹਾਨੂੰ ਸਾਰੇ ਨੂੰ ਪਤਾ ਹੈ ਕਿ ਜੋ ਲਫਾਜ਼ ਜੋ ਮੰਦੀ ਪਾਸ਼ਾ ਦੇ ਨਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਜੀ ਤਾਂ ਅਮੀ ਸਾਹਿਬ ਨੇ ਬੋਲੀ ਸੀ ਉਹਦੇ ਸਬੰਧ ਵਿੱਚ ਵੋਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਸ਼ਨ ਲਿਆ ਸੀ ਪਰ ਮੈਨੂੰ ਇਸ ਗੱਲ ਤੋਂ ਮਾਣ ਹੋਇਆ ਹੈ ਕਿ ਔਰਤਾਂ ਦੀ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇੱਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ ਸਾਡੇ ਭੈਣ ਜੀ ਪਹਿਲਾਂ ਪਰਮਜੀਤ कौर ਲਾਂਡਾ ਵੀ ਇਸ ਸਥਾਨ ਤੇ ਰਹੇ ਅੱਜ ਪੰਜੀ ਮੈਂ ਕਿਹਾ ਅਸਲੀ ਨਹੀਂ ਕੋਈ ਤੁਸੀਂ ਉਹਦਾ ਵੀ ਮੇਰੇ ਖਿਆਲੇ ਪਹਿਲਾਂ ਕਮਿਸ਼ਨ ਬਣਦੀ ਸੀਗਾ ਇਹਨੂੰ ਚਾਲੂ ਕੀਤਾ ਸੀ ਸੋ ਇਹਦੀ ਇੱਕ ਅਹਿਮੀਅਤ ਕੀ ਹੈ ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬੰਦ ਹੈ ਸੋ ਉਹਨਾਂ ਨੇ ਐਕਚੁਅਲ ਲਿਆ ਸੀ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਕਿੰਨੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਲੋ ਜੀਏ ਪਰ ਅਖਰੇ ਹੈ 부ਜੀਏ ਪਰ ਉਹ ਮੂਰਖੇ ਵਾਸਤੇ ਕੀਆ ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬੈਸਣਾ ਵੀ ਨਹੀਂ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਉਹਨੂੰ ਪੜਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਰਨਮਤ ਹੈ ਇਤਿਹਾਸ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਦੀ ਪਾਸ਼ਾ ਬੋਲੇਗਾ ਤੇ ਅੱਜ ਇਸੇ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਆ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੇ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਆ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ ਅਪਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਪਰੇ ਸ਼ਬਦ ਬੋਲਨੇ ਗਾਣਾ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਤੇ ਫਿਰ ਮੈਂ ਸਵਾਲ ਦਿੰਦੀ ਆ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਉਹ ਉਸਦੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਹੈ ਇਸਨੇ ਸਿੱਖ ਕੌਮ ਦੀਆਂ ਭਾਵਨਾਵਾਂ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੰਸਥਾ ਦਾ ਮੁਖੀ ਜਿਹੜਾ ਹੈ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰਨਾਥ ਸਾਹਿਬ ਦਾ ਸਨੇਹਾ ਦੇਣਾ ਹੈ ਜੇ ਗੁਰਨਾਥ ਸਾਹਿਬ ਫਲਸਫੇ ਨੂੰ ਇਸ ਦੁਨੀਆ 'ਚ ਪ੍ਰਚਾਰਨਾ ਸੋ ਕਿਉਂ ਮੰਦਾ ਕਿ ਜਿੱਤ ਜੰਮਾ ਰਾਜਾਨ ਜਿਸ ਪਾਤਸ਼ਾਹ ਨੇ ਬਰਾਬਰੀ ਦਾ ਦਰਖਾ ਦਿੱਤਾ ਸਨਮਾਨ ਦਿੱਤਾ ਆਪਣੀ ਗੋਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਜ ਸੋ ਮੈਂ ਸਿਰ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਔਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਇੱਕ ਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸਥਾਨੇ ਛੱਡਿਆ ਜਾਵੇ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ਬੰਦ ਉਹ ਕਾਨੂੰਨੀ ਕਰਵੇ ਕਰਨੇ ਕਾਨੂੰਨੀ ਤੌਰ ਤੇ ਬਣਾਈ ਹੋਈ ਸੰਸਥਾ ਹੈ ਕੋਈ ਐਨ ਜੀਓ ਤਾਂ ਹੈ ਨਹੀਂ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ ਜਿਹੜਾ ਐਸ ਪਰ ਲਾ ਉਹਨਾਂ ਦੇ ਕੋਲੇ ਸਾਰੇ ਅਧਿਕਾਰ ਨੇ ਹੁਣ ਉਹਨਾਂ ਨੇ ਦੋਵੇਂ ਧਿਰਾਂ ਨੂੰ ਸੁਣ ਲਿਆ ਤੇ ਦੋਵੇਂ ਧਿਰਾਂ ਨੂੰ ਸੁਣਨ ਤੋਂ ਪ੍ਰੰਤੋ ਕਾਨੂੰਨੀ رائے ਲੈ ਕੇ ਡੀਜੀਪੀ ਸਾਹਿਬ ਨੂੰ ਲਿਖਣਗੇ ਕਿ ਜੋ ਵੀ ਐਸ ਪਰ ਲਾ ਕਾਨੂੰਨ ਦੇ ਮੁਤਾਬਕ ਜੋ ਲੀਗਲ رائے ਵੀ ਆਣੀ ਹੈ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਤਾਂ ਉਹ ਜ਼ਰੂਰ ਕਰਨਗੇ ਪਰ ਉਹ ਫਿਰ ਲੋਨ ਕਰਨ ਵਾਸਤੇ ਜਾਂ ਕਿਹੜੀਆਂ ਤਰ੍ਹਾਂਾਂ ਦੇ ਤਹਿਤ ਹੋ ਸਕਦਾ ਹੈ ਕਿ ਤੁਸੀਂ ਵਾਚ ਕੀਤਾ ਜੀ ਮੈਂ ਤਾਂ ਉਸ ਦੇ ਨਾਲ ਪੁੱਛਿਆ ਤੁਸੀਂ ਵੀ ਸਹੀ ਹੈ ਇਹ ਦਾ ਦਰਜ ਕਰਨ ਵਸਤੇ ਵੀ ਕਹਿ ਸਕਦੇ ਮੈਂ ਨਹੀਂ ਤੇ ਬਿਲਕੁਲ ਕਹਿ ਸਕਦੇ ਨੇ ਜੀ ਉਹਨਾਂ ਦਾ ਅਧਿਕਾਰ ਖੇਤਰ ਹੈ ਬਾਕੀ ਇਹ ਨਾ ਕਿ ਲੀਗਲ رائے ਕੀ ਹੁੰਦੀ ਹੈ ਲੀਗਲ رائے ਮੇਰੇ ਮੁਤਾਬਕ ਤਾਂ ਇਹੀ ਆਉਗੀ ਕਿ ਜੇਕਰ ਇੱਕ ਬੰਦਾ ਇੱਕ ਇੱਕ ਚੀਜ਼ ਤੋਂ ਮੁਕਰਿਆ ਨਹੀਂ ਕਿ ਇਹ ਚੀਜ਼ਾਂ ਮੈਂ ਨਹੀਂ ਕਈਆਂ ਉਲਟਾ ਉਹ ਲਿਖਤੀ ਰੂਪ ਦੇ ਵਿੱਚ ਉਹ ਬਾਰ-ਬਾਰ ਉਹਨਾਂ ਨੇ ਇਹ ਚੀਜ਼ ਮੰਨੀ ਹੈ ਕਿ ਹਾਂ ਚਾਹੇ ਉਹ ਮਾਫੀ ਦੇ ਰੂਪ ਦੇ ਵਿੱਚ ਇਹ ਦੇ ਦੇ ਕਿ ਮੈਂ ਜਾਣੇ-ਅਣਜਾਣੇ ਮੈਂ ਗੱਲਾਂ ਕੀਤੀਆਂ ਪਰ ਗੱਲ ਮੰਨੀ ਹੈ ਕੰਫੈਸ਼ਨ ਹੈ ਮਤਲਬ ਇਹ ਤੇ ਕੰਫੈਸ਼ਨ ਤੋਂ ਬਾਅਦ ਇਹ ਨਹੀਂ ਹੈਗਾ ਕਿ ਉਹ ਬੰਦੇ ਨੂੰ ਛੱਡਿਆ ਜਾਵੇ ਕੰਫੈਸ਼ਨ ਤੋਂ ਬਾਅਦ ਵੀ ਜੇ ਕਬੰਦਾ ਮੰਨ ਗਿਆ ਤਾਂ ਫਿਰ ਮੇਰੇ ਖਿਆਲ ਚ ਤਾਂ ਫਿਰ ਤਾਂ ਕੋਈ ਐਵੀਡੈਂਸ ਦੀ ਵੀ ਲੋੜ ਨਹੀਂ ਹੈਗੀ ਨਾ ਡਾਕੂਮੈਂਟਰੀ ਐਵੀਡੈਂਸ ਦੀ ਲੋੜ ਹੈ ਨਾ ਔਰਲ ਐਵੀਡੈਂਸ ਦੀ ਲੋੜ ਹੈ ਜਦੋਂ ਬੰਦਾ ਕੰਫੈਸ਼ਨ ਹੀ ਕਰ ਲਵੇ ਫਿਰ ਤਾਂ ਵੈਸੇ ਹੀ ਲਾਉ ਨੂੰ ਆਪਣਾ ਜਿਹੜਾ ਰਸਤਾ ਤਿਆਰ ਕਰਨਾ ਚਾਹੀਦਾ ਜੋ ਉਸ ਦਾ ਹਰਾ ਦੇ ਵਿੱਚ ਸਜ਼ਾ ਬਣਦੀ ਹੈ ਤਾਂ ਉਹ ਮੇਰੇ ਖਿਆਲ ਚ ਉਹ ਜ਼ਰੂਰ ਕਾਨੂੰਨ ਸਜ਼ਾ ਦੇਗਾ ਬਿਲਕੁਲ ਜੀ ਡੈਫੀਨੇਟਲੀ ਅਸੀਂ ਕਨ ਸ਼੍ਰੀ ਕਾਂਟਕ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਮਿਲੇ ਨੇ ਕਿਉਂਕਿ ਉਹ ਸਾਡੇ ਸਾਡੀ ਕੌਮ ਦੇ ਸਾਡੇ ਆਗੂ ਨੇ ਸਾਡੇ ਰਹਿਬਰ ਨੇ ਸਾਡੇ ਰਾਹਦਸੇਰਾ ਨੇ ਅਸੀਂ ਉਹਨਾਂ ਨੂੰ ਵੀ ਇਹੀ ਮੰਗ ਕਰਕੇ ਆਏ ਕਿ ਇਹ ਜਿਹੜਾ ਐਡੀ ਬਡੀ ਪੋਸਟ ਹੈ ਉਹ ਵੀ ਪੰਥ ਕੋਈ ਆਮ ਰਾਜਨੀਤੀ ਦਾ ਹੋਰ ਪੋਸਟ ਨਹੀਂ ਹੈ ਆਰਮੀਕ ਜਿਹੜਾ ਪੂਰੇ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਅਜਿਹੇ ਬੰਦੇ ਦੀ ਸੋਚ ਇਹੋ ਜੀ ਹੈ ਬੋਲਬਾਣੀ ਐਵੇਂ ਦੀ ਹੈ ਉਹਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਮੇਰੇ ਖਿਆਲ ਚ ਤਾਂ ਅਮੀਰ ਸਾਹਿਬ ਨੂੰ ਖੁਦ ਪਖੁਦ ਅਸਤੀਫਾ ਦੇ ਦੇਣਾ ਚਾਹੀਦਾ ਹੈ بجائے ਕੋਈ ਮੰਗੇ ਉਹਨਾਂ ਦੀ